ਪੰਜਾਬ ਦੇ ਵਿੱਚ ਹੋਈ ਮਾਨਸੂਨ ਦੀ ਐਂਟਰੀ ਤੋਂ ਬਾਅਦ Ludhiana ਵਿੱਚ ਭਾਰੀ ਬਰਸਾਤ ਹੋਈ ਹੈ। ਦੱਸਦੇ ਕਿ ਲੋਕਾਂ ਨੂੰ ਜਿੱਥੇ ਗਰਮੀ ਤੋਂ ਰਾਹਤ ਮਿਲੀ ਹੈ, ਤਾਂ ਉੱਥੇ ਆਵਾਜਾਈ ਕਰਨ ਵਾਲੇ ਲੋਕਾਂ ਦੇ ਲਈ ਬਰਸਾਤ ਮੁਸੀਬਤ ਬਣ ਕੇ ਸਾਹਮਣੇ ਆਈ ਹੈ, ਕਿਉਂਕਿ ਅੱਜ ਭਾਰੀ ਬਰਸਾਤ ਦੇ ਕਾਰਨ ਸ਼ਹਿਰ ਦੇ ਵਿੱਚ ਪਾਣੀ ਭਰ ਗਿਆ। ਸੜਕਾਂ ਅ, ਜਿਹੜੀਆਂ ਕਿ ਜਲ ਥਲ ਦੇਖਿਆ ਜਾ ਸਕਦੀਆਂ ਨੇ। ਲੋਕਾਂ ਨੂੰ ਅਜਿਹੇ ਪਾਣੀ ਦੇ ਵਿੱਚ ਆਪਣੇ ਵਹੀਕਲਾਂ ਨੂੰ ਧੱਕਾ ਵੀ ਲਗਾਉਣਾ ਪੈ ਰਿਹਾ ਹੈ। ਤਸਵੀਰਾਂ ਲੁਧਿਆਣੇ ਦੀਆਂ ਸਾਂਝੀਆਂ ਕਰ ਰਿਹਾ ਤੁਹਾਡੇ ਨਾਲ। ਦੇਖ ਸਕਦੇ ਹੋ ਕਿ ਕਿਸ ਕਦਰ ਭਾਰੀ ਬਰਸਾਤ ਤੋਂ ਬਾਅਦ ਲੋਕ ਪਰੇਸ਼ਾਨ ਨਜ਼ਰ ਆਏ ਨੇ। ਸੜਕਾਂ ਤੇ ਪਾਣੀ ਭਰ ਗਿਆ ਹੈ। ਆਵਾਜਾਈ ਦੇ ਵਿੱਚ ਕੁਝ ਘੰਟੇ ਵਿਘਨ ਵੀ ਪੈਂਦਾ ਨਜ਼ਰ ਆਇਆ।
तो बरसात हुई है पहली, और कैसे हालात हैं?
हाँ जी। हालात बहुत बुरा है, बहुत बुरा है।
हम्म।
पूरा पानी भरा हुआ है यहाँ से Ludhiana मंडी तक।
हम्म।
पूरी स्थिति ज़्यादा है।
बरसात का लोग इंतजार कर रहे थे।
इंतजार कर रहे थे, लेकिन पानी बहुत ज़्यादा हो गया।
हम्म।
बात हमें शिमलापुरी।
कहाँ से आए हो आप? अच्छा, तो कहाँ से आ रहे हो?
अभी Ludhiana मंडी से आ रहा हूँ।
वहां से यहाँ तक के हालात कैसे हैं?
आज बहुत बुरा है जी।
ਤੇ ਕੀ ਕਹੋਗੇ, ਬਰਸਾਤ ਹੋਈ ਆ, ਪਹਿਲੀ ਬਰਸਾਤ ਹੈ?
ਬਰਸਾਤ ਹੋਈ ਤਾਂ ਬਹੁਤ ਵਧੀਆ ਗੱਲ ਹੈ, ਪਰ ਇੱਕ ਤਰ੍ਹਾਂ ਦੀ ਇੱਕ ਥੋੜ੍ਹੀ ਮੁਸੀਬਤ ਵੀ ਹੈ ਕਿ ਪਾਣੀ ਦੇ ਵਿੱਚ ਬਹੁਤ ਜ਼ਿਆਦਾ ਔਖਾ ਹੈ।
ਹੂੰ।
ਪਾਣੀ ਦਾ ਨਿਕਾਸ ਹੋਣਾ ਚਾਹੀਦਾ ਕਿਤੇ।
ਤੁਸੀਂ ਵੀ ਕੰਮ ਕਾਰ ਤੇ ਜਾ ਰਹੇ ਹੋ?
ਹਾਂਜੀ।
ਤੇ ਕਿਸ ਤਰ੍ਹਾਂ ਮਤਲਬ ਕਿ ਦੇਖ ਰਹੇ ਹੋ ਬਰਸਾਤ ਇਸ ਟਾਈਮ?
ਬਰਸਾਤ ਠੀਕ ਹੈ, ਧੁੱਪ ਨਹੀਂ ਦੇਰ ਪਈ, ਧੁੱਪ ਦੇ ਰਾਹਤ ਨਾਲ ਤਾਂ ਠੀਕ ਹੈ, ਪਰ ਕਿਤੇ ਨਾ ਕਿਤੇ ਬਹੁਤ ਔਖਾ ਹੈ।
ਹੂੰ। ਠੀਕ ਹੈ ਜੀ।
Ludhiana Live ਦੇ ਲਈ ਸੁਰਿੰਦਰ ਸੋਨੀ ਦੀ ਰਿਪੋਰਟ।